ਸਰਕਾਰ ਵੱਲੋਂ ਬਜਟ ਸੈਸ਼ਨ ਦੇ ਵਿੱਚ ਕਰੋੜਾਂ ਰੁਪਏ ਰੱਖੇ ਜਾਂਦੇ ਹਨ ਡਰੇਨਾਂ ਦੀ ਸਫਾਈ ਦੇ ਲਈ, ਲੇਕਿਨ ਇਹਨਾਂ ਦੇ ਉੱਤੇ ਨਹੀਂ ਲੱਗਦਾ, ਇਹ ਸਿਰਫ ਕਾਗਜ਼ਾਂ ਦੇ ਵਿੱਚ ਹੀ ਪੈਸੇ ਲਗਾਏ ਜਾਂਦੇ ਹਨ। ਇਸ ਨੂੰ ਦਿਖਾ ਰਹੇ ਹਾਂ ਇਹ ਹਾਲਾਤ ਬਠਿੰਡਾ ਤਲਵੰਡੀ ਰੋਡ ਤੇ ਪਿੰਡ ਜੀਵਨ ਸਿੰਘ ਵਾਲਾ ਦੀ ਲਸਾੜਾ ਡਰੇਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਪੰਜਾਬ ਦੇ ਅੰਦਰ ਹੜ੍ਹ ਆਏ ਹੋਏ ਹਨ ਅਤੇ ਇਹ ਜਿਹੜੀਆਂ ਡਰੇਨਾਂ ਬਣਾਈਆਂ ਗਈਆਂ ਸੀ, ਅਗਰ ਕੋਈ ਹੜ੍ਹ ਵਰਗੀ ਸਥਿਤੀ ਬਣਦੀ ਸੀ ਤਾਂ ਪਾਣੀ ਇਹਨਾਂ ਦੇ ਵਿੱਚ ਛੱਡਿਆ ਜਾਂਦਾ ਸੀ ਤਾਂ ਜੋ ਪਿੰਡਾਂ ਨੂੰ ਬਚਾਇਆ ਜਾ ਸਕੇ। ਲੇਕਿਨ ਹੁਣ ਇਹ ਡਰੇਨਾਂ ਦੇ ਹਾਲਾਤ ਇਹ ਬਣ ਚੁੱਕੇ ਆ ਕਿ ਇਹ ਪਾਣੀ ਨਹੀਂ ਚੱਲ ਸਕਦੀਆਂ, ਕਿਉਂਕਿ ਇਹਨਾਂ ਦੀ ਸਫਾਈ ਨਹੀਂ ਕੀਤੀ ਗਈ। ਇੱਥੋਂ ਦੇ ਲੋਕਾਂ ਦਾ ਕਹਿਣਾ ਹੈ, ਪਿੰਡ ਜੀਵਨ ਸਿੰਘ ਵਾਲਾ ਦੇ ਲੋਕਾਂ ਦਾ ਕਹਿਣਾ ਕਿ ਪੈਂਤੀ ਤੋਂ ਚਾਲੀ ਸਾਲ ਦੀ ਇਹਨਾਂ ਦੀ ਉਮਰ ਹੋ ਚੁੱਕੀ ਹੈ, ਲੇਕਿਨ ਉਹਨੇ ਅੱਜ ਤੱਕ ਇਹਨਾਂ ਡਰੇਨਾਂ ਦੀ ਸਫਾਈ ਹੁੰਦੀ ਕਦੇ ਵੀ ਨਹੀਂ ਦੇਖੀ। ਇਸ ਨੂੰ ਦਿਖਾ ਰਹੇ ਹਾਂ, ਅਗਰ ਇਸ ਡਰੇਨ ਦੇ ਵਿੱਚ ਪਾਣੀ ਛੱਡਿਆ ਜਾਂਦਾ ਤਾਂ ਨੇੜੇ ਦੇ ਪਿੰਡਾਂ ਨੂੰ ਇਸ ਦਾ ਬਹੁਤ ਅਸਰ ਹੋਵੇਗਾ। ਇਸ ਦੇ ਨਾਲ ਜਿਹੜੇ ਨੇੜੇ ਦੇ ਪਿੰਡ ਡੁੱਬ ਸਕਦੇ ਹਨ, ਕਿਉਂਕਿ ਇਸ ਦੀ ਜਿਹੜੇ ਇਸ ਦੀਆਂ ਜਿਹੜੀਆਂ ਆਪਣਾ ਪਾਸੇ ਦੇ ਉੱਤੇ ਜਿਹੜੇ ਇਸਦੇ ਬੰਨ੍ਹ ਨੇ, ਉਹ ਵੀ ਆਪਣਾ ਬੁਰੀ ਤਰ੍ਹਾਂ ਵੀ ਇਹ ਅਪ ਡਿੱਗੇ ਹੋਏ ਹਨ ਅਤੇ ਨਾਲ ਨਾਲ ਇਸ ਦੇ ਵਿੱਚ ਬਹੁਤ ਜ਼ਿਆਦਾ ਕਾਈ ਇਹਦੇ ਵਿੱਚ ਉੱਗਰੀ ਹੋਈ ਹੈ ਅਤੇ ਨਾਲ ਨਾਲ ਇਹਦੇ ਸਰਕੰਡਾ ਬਹੁਤ ਜ਼ਿਆਦਾ ਉੱਗਰਿਆ ਹੋਇਆ ਹੈ। ਅਗਰ ਲੋੜ ਪੈਂਦੀ ਹੈ ਤਾਂ ਇਹਦੇ ਵਿੱਚ ਪਾਣੀ ਛੱਡਿਆ ਜਾਂਦਾ ਤਾਂ ਇਹ ਨੇੜੇ ਦੇ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਵੇਗਾ। ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਜਿਹੜਾ ਉਹ ਬਣਿਆ ਹੋਇਆ ਹੈ ਅਤੇ ਦੇਖਣਾ ਇਹ ਹੋਵੇਗਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹੁਣ ਤੱਕ ਬਠਿੰਡਾ ਦੀ ਇਸ ਲਸਾੜਾ ਡਰੇਨ ਦੇ ਉੱਤੇ ਕਿੰਨੇ ਪੈਸੇ ਲਗਾਏ ਗਏ ਅਤੇ ਇਹਦੀ ਸਫਾਈ ਕੀਤੀ ਜਾਂ ਨਹੀਂ ਕੀਤੀ। ਲੇਕਿਨ ਲੋਕਾਂ ਦਾ ਕਹਿਣਾ ਕਿ ਅੱਜ ਤੱਕ ਇਸ ਡਰੇਨ ਦੀ ਜਿਹੜੀ ਸਫਾਈ ਹੈ ਕਦੇ ਵੀ ਨਹੀਂ ਹੋਈ। ਇੱਥੇ ਜਿਹੜੇ ਜਿਹੜੇ ਇੱਥੇ ਲੋਕ ਆਏ ਹੋਏ, ਉਹਨਾਂ ਦੀ ਉਮਰ ਹੈ ਕਿ ਉਹਨਾਂ ਦੀ ਚਾਲੀ ਤੋਂ ਪੰਤਾਲੀ ਸਾਲ ਦੀ ਉਮਰ ਹੋ ਚੁੱਕੀ ਹੈ, ਲੇਕਿਨ ਅੱਜ ਤੱਕ ਇਸ ਡਰੇਨ ਦੀ ਕਦੇ ਵੀ ਸਫਾਈ ਹੈ ਜਿਹੜੀ ਉਹ ਨਹੀਂ ਹੋਈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਇੱਥੋਂ ਦੇ ਨੇੜੇ ਦੇ ਲੋਕ ਅਤੇ ਦੇਖਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਮਾਮਲੇ ਨੂੰ ਲੈ ਕੇ ਆਪਣੇ ਅਗਲੇ ਐਕਸ਼ਨ ਕਿਸ ਤਰ੍ਹਾਂ ਦੀ ਕਰਦਾ ਹੈ।
ਬਾਈ ਜੀ, ਨਾਂ ਤੁਹਾਡਾ?
ਇਕਬਾਲ ਸਿੰਘ ਜੀ।
ਇਕਬਾਲ, ਕੀ ਹਾਲਾਤ ਨੇ? ਡਰੇਨ ਤੇ ਆਪਾਂ ਖੜੇ ਆ, ਕੋਈ ਸਫਾਈ ਡਰੇਨਾਂ ਦੀ ਹੋਈ ਹੈਗੀ?
ਨਹੀਂ ਜੀ, ਅੱਜ ਤੱਕ ਕੋਈ ਸਫਾਈ ਨਹੀਂ ਹੋਈ ਜੀ ਇਹਦੀ।
ਹੂੰ।
ਅੱਜ ਤੱਕ ਕੋਈ ਸਫਾਈ ਨਹੀਂ ਹੋਈ ਜੀ। ਮੇਰੀ ਉਮਰ ਪੰਤਾਲੀ ਸਾਲ ਦੀ ਹੋ ਗਈ, ਅੱਜ ਤੱਕ ਕਦੇ ਸਫਾਈ ਨਹੀਂ ਹੁੰਦੀ ਦੇਖੀ ਜੀ।
ਇਕਬਾਲ, ਡਰ ਕਿੰਨਾ ਬਣਦਾ ਹੈ ਜਦੋਂ ਪਿੰਡਾਂ 'ਚ ਹੜ੍ਹ ਆ ਜਾਣ, ਖੁਦਾ ਨਾ ਖਾਸਤਾ ਇੱਧਰ ਬਾਰਿਸ਼ ਆਉਂਦੀ ਹੈ, ਤਾਂ ਕੀ ਪ੍ਰਬੰਧ ਹੈ?
ਡਰ ਡਰ ਤਾਂ ਜੀ ਬਹੁਤ ਹੈਗਾ। ਹੁਣ ਜੇ ਪਿੱਛੇ ਹੜ੍ਹ ਆਏ ਹੋਏ ਆ, ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਹਨ ਤੇ ਘਰ ਡੁੱਬ ਚੁੱਕੇ ਆ, ਫਸਲਾਂ ਤਬਾਹ ਹੋ ਚੁੱਕੀਆਂ ਨੇ।
ਹੂੰ।
ਜੇ ਸਾਡਾ ਉਹ ਪਾਣੀ ਸਾਡੇ ਵੱਲ ਆਉਂਦਾ ਸਾਰਾ ਪਿੱਛੇ ਤੋਂ ਪ- ਤੇ ਮ- ਅੱਗੇ ਵੀ ਟੁੱਟਣ ਦਾ ਖਦਸ਼ਾ ਹੈਗਾ ਜੀ।
ਹੂੰ। ਕਹਿੰਦੇ ਫੰਡ ਬੜੇ ਭੇਜਦੀ ਹੈ ਸਰਕਾਰ ਸਫਾਈ ਵਾਸਤੇ।
ਦੇਖੋ, ਫੰਡ ਪਿਛਲੀਆਂ ਸਰਕਾਰਾਂ ਇੰਨੀਆਂ ਆਈਆਂ ਜੀ, ਅੱਜ ਤੱਕ ਕਦੇ ਅਸੀਂ ਲੱਗਦਾ ਦੇਖਿਆ ਨਹੀਂ ਕਦੇ ਵੀ।
ਹੂੰ।
ਅੱਜ ਤੱਕ ਅਸੀਂ ਨਹੀਂ ਦੇਖਿਆ ਵੀ ਇਹਦੀ ਸਫਾਈ ਹੁੰਦੀ। ਜਿਹੜਾ ਫੰਡ ਆਉਂਦਾ ਉਹਦਾ ਆਪਣਾ ਪਿੱਛੇ ਤੋਂ ਜਾਂਚ ਹੋਣੀ ਚਾਹੀਦੀ ਜੀ, ਕਿੱਥੇ ਲੱਗਦਾ ਕਿੱਥੇ ਨਹੀਂ।
ਡਰ ਦਾ ਮਾਹੌਲ ਕਿੰਨਾ ਬਣਿਆ ਪਿੰਡਾਂ ਦੇ ਵਿੱਚ ਹੜ੍ਹ ਨੂੰ ਲੈ ਕੇ?
ਡਰ ਦਾ ਮਾਹੌਲ ਬਹੁਤ ਹੈ ਜੀ।
ਹੂੰ।
ਜਿਵੇਂ ਹੁਣ ਪਾਣੀ ਇਹਦੇ ਚ ਆ ਰਿਹਾ ਜੀ, ਪਿੱਛੇ ਤੋਂ ਭਰ ਰਹੀ ਹੈ ਇਹ, ਜੇ ਜ਼ਿਆਦਾ ਭਰ ਗਈ ਤਾਂ ਟੁੱਟ ਸਕਦਾ ਜੀ ਪਾਣੀ, ਫਸਲਾਂ ਤਬਾਹ ਹੋ ਜਾਣਗੀਆਂ। ਜਿਵੇਂ ਪਿੱਛੇ ਮਾਹੌਲ ਬਣਿਆ ਸਾਡੇ ਵੀ ਉਹੀ ਬਣ ਸਕਦਾ ਜੀ।
ਅੱਛਾ, ਪਾਸੇ ਏਰੀਆ ਨੀਵਾਂ ਹੈ ਸਾਰਾ?
ਨੀਵਾਂ ਹੈ ਜੀ, ਹਾਂਜੀ।
ਹੂੰ। ਜੇ ਮੰਨ ਲਓ ਟੁੱਟਦੀ ਹੈ, ਕੱਲ ਨੂੰ ਪਾਣੀ ਛੱਡਦੇ ਇਹਦੇ ਵਿੱਚ, ਤਾਂ ਹਾਲਾਤ ਕੀ ਬਣਨਗੇ ਤੁਹਾਡੇ ਪਿੰਡਾਂ ਦੇ?
ਬਹੁਤ ਮਾੜੇ ਹਾਲਾਤ ਹੋ ਜਾਣਗੇ ਜੀ।
ਇਸ ਟਾਈਮ ਕੀ ਹਾਲਾਤ ਨੇ ਇਹਦੇ ਜੇਕਰ?
ਇਸ ਟਾਈਮ ਇਹੀ ਹਾਲਾਤ ਹੈ ਜੀ। ਹੁਣ ਕੇਰਾਂ ਪਾਣੀ ਇਹਦੇ ਵਿੱਚ ਬਹੁਤ ਘੱਟ ਆ ਹਜੇ ਤਾਂ, ਹਜੇ ਪਿੱਛੇ ਤੋਂ ਪਾਣੀ ਨਹੀਂ ਆਇਆ। ਜੇਕਰ ਇਹਦੇ ਵਿੱਚ ਪਾਣੀ ਪੂਰਾ ਆਉਂਦਾ ਹੈ, ਤਾਂ ਇੱਧਰ ਪਿੰਡਾਂ ਦੇ ਵਿੱਚ ਟੁੱਟ ਸਕਦਾ ਜੀ ਯਾਰ।
ਪੁਲਾਂ ਦੇ ਨੇੜੇ ਜਿਹੜੀ ਆ ਸਫਾਈ ਕੀਤੀ ਜਾਂਦੀ ਜੇ ਦੇਖੀ ਜਾਵੇ?
ਨਹੀਂ, ਪੁਲਾਂ ਦੇ ਨੇੜੇ ਸਾਡੇ ਇੱਥੇ ਤਾਂ ਸਫਾਈ ਨਹੀਂ ਹੋਈ ਨਹੀਂ ਜੀ ਕਦੇ। ਸਾਡੇ ਤਾਂ ਪੁਲ ਦੇ ਨੇੜੇ ਵੀ ਨਹੀਂ ਹੋਈ ਕਦੇ ਜੀ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈਪੀ ਹੈ ਜੀ।
ਗੁਰਪ੍ਰੀਤ, ਹੜ੍ਹਾਂ ਦੇ ਹਾਲਾਤ ਅੱਧੋ ਜ਼ਿਆਦਾ ਪੰਜਾਬ 'ਚ ਹੋ ਗਏ ਨੇ।
ਜੀ ਬਾਈ ਜੀ।
ਡਰੇਨਾਂ ਦੀ ਸਫਾਈ ਨਹੀਂ ਹੋਈ, ਕਿਸ ਜਗ੍ਹਾ ਤੇ ਖੜੇ ਆ ਤੇ ਹਾਲਾਤ ਕੀ ਹੈ ਡਰੇਨ ਦੇ?
ਆਪਾਂ ਖੜੇ ਆ ਜੀ ਪਿੰਡ ਜੀਵਨ ਸਿੰਘ ਵਾਲਾ, ਇਹ ਲਸਾੜਾ ਡਰੇਨ ਹੈ ਜੀ ਤੇ ਤਕਰੀਬਨ ਸਾਡੀ ਉਮਰ ਦੇ ਵਿੱਚ ਇਹਦੀ ਸਾਫ ਸਫਾਈ ਹੋਈ ਨਹੀਂ ਕਦੇ, ਸਾਡੇ ਦੇਖਦੇ ਦੇਖਦਾ ਤਾਂ ਕਦੇ ਹੋਈ ਨਹੀਂ।
ਕੀ ਲੱਗਦਾ ਹੈ, ਡਰ ਕਿੰਨਾ ਬਣਿਆ ਹੋਇਆ ਹੈ ਜੇ ਇਸ ਤਰ੍ਹਾਂ ਹੜ੍ਹਾਂ ਦੀ ਸਥਿਤੀ ਹੋਰ ਹੁੰਦੀ ਹੈ ਪੰਜਾਬ ਦੇ ਵਿੱਚ?
ਪਿੰਡ ਦੇ ਵਿੱਚ ਬਹੁਤ ਸਹਿਮ ਦਾ ਮਾਹੌਲ ਹੈ ਜੀ, ਵੀ ਪਹਿਲਾਂ ਹੁਣ ਛੱਪੜ ਭਰ ਜਾਂਦੇ ਸੀਗੇ ਜੀ, ਚਲੋ ਸਾਡੀਆਂ ਕੋਸ਼ਿਸ਼ਾਂ ਕਰਕੇ ਪਿਛਲੇ ਸਾਰੇ ਮੁੰਡਿਆਂ ਨੇ ਇਕੱਠੇ ਹੋ ਕੇ ਪਾਈਪਲਾਈਨ ਪਾਈ ਹੈ ਜੀ, ਇਹਦੇ ਵਿੱਚ ਦੋ ਪਾਈਪਲਾਈਨਾਂ ਪਾਤੀਆਂ ਪਿੰਡ ਦਾ ਪਾਣੀ ਕੱਢਣ ਵਾਸਤੇ। ਜੇ ਇਹੀ ਓਵਰਫਲੋ ਹੋ ਗਿਆ ਜੀ ਤਾਂ ਪਿੰਡ ਦਾ ਪਾਣੀ ਵਾਪਸ ਜਾਊਗਾ, ਛੱਪੜ ਭਰੇ ਪਏ ਆ ਨੱਕੋ ਨੱਕ।
ਕਹਿੰਦੇ ਗ੍ਰਾਂਟ ਬੜੀ ਆਉਂਦੀ ਹੈ ਡਰੇਨਾਂ ਸਫਾਈ ਅਤੇ ਸਰਕਾਰ ਦੀ, ਕੀ ਲੱਗਦਾ ਫਿਰ ਜਾਂਦੀ ਕਿੱਧਰ ਬਾਈ ਜੀ?
ਹਾਂਜੀ, ਦੇਖੋ ਜੀ, ਤੁਹਾਡੇ ਸਾਹਮਣੇ ਸਾਫ ਸਫਾਈ ਤਾਂ ਜੇ ਸਾਫ ਸਫਾਈ ਹੋਈ ਹੋਵੇ ਤਾਂ ਆਪਾਂ ਕਹਿੰਦੇ ਵੀ ਚੰਗੇ ਲੱਗਦੇ ਆ, ਕਦੇ ਵੀ ਸਾਫ ਸਫਾਈ ਨਹੀਂ ਹੋਈ। ਬਾਕੀ ਜਿਹੜੀਆਂ ਇਹਦੀਆਂ ਗ੍ਰਾਂਟਾਂ ਆਉਂਦੀਆਂ ਉਹ ਜਾਂਚ ਦਾ ਵਿਸ਼ਾ ਜੀ, ਉਹ ਜਾਂਚ ਕਰਨੀ ਚਾਹੀਦੀ ਆ। ਆਪਾਂ ਸਰਕਾਰ ਅੱਗੇ ਬੇਨਤੀ ਕਰਦੇ ਆ ਵੀ ਇਸ ਵਿਸ਼ੇ ਤੇ ਜਾਂਚ ਹੋਣੀ ਚਾਹੀਦੀ ਆ।
ਤੁਹਾਡੀ ਕਿੰਨੀ ਉਮਰ ਹੋ ਗਈ, ਸਫਾਈ ਹੁੰਦੀ ਕਦੋਂ ਵੇਖੀ ਤੁਸੀਂ?
ਮੇਰੀ ਚਾਲੀ ਸਾਲ ਦੀ ਉਮਰ ਹੋ ਗਈ ਜੀ।
ਹੂੰ।
ਠੀਕ ਆ, ਚਲੋ ਆਪਾਂ ਦਸ ਸਾਲ ਦੀ ਉਮਰ 'ਚ ਸੁਰਤ ਸੰਭਾਲ ਲੈਣੇ ਆ। ਆਪਾਂ ਕਦੇ ਦੇਖਿਆ ਨਹੀਂ ਜੀ ਇੱਥੇ ਕੋਈ ਬੰਦਾ ਕਦੇ ਕੋਈ ਕਹੀ ਚੱਕੀ ਲਾਉਂਦਾ ਵੀ ਦੇਖਿਆ ਹੋਵੇ।
ਹੂੰ।
ਹੁਣ ਇਹਦੇ ਕੀ ਹਾਲਾਤ ਨੇ ਜੀ? ਹੁਣ
ਮਾੜੇ ਹਾਲਾਤ ਆ ਜੀ ਜਮਾ, ਇੱਥੋਂ ਮਾੜਾ ਮਾੜਾ ਦਾ ਗਾਹਾਂ ਕੁਝ ਵੀ ਨਹੀਂ ਦਿੰਦਾ। ਛੋਟੇ ਪੁਲ ਆ ਗਏ, ਇੱਥੇ ਦਾ ਵੱਡੇ ਪੁਲ ਆ, ਜਿਹੜੇ ਰਸਤੇ ਪਿੰਡਾਂ ਨੂੰ ਜਾਂਦੇ ਆ ਉਹ ਛੋਟੇ ਪੁਲ ਆ ਸਾਰੇ ਭਰੇ ਪਏ ਜੀ, ਉੱਤੋਂ ਦੀ ਆ।
ਦੱਸਦੇ ਕਹਿੰਦੇ ਪੁਲਾਂ ਦੇ ਨੇੜੇ ਕਈ ਵਾਰੀ ਸਫਾਈ ਕਰ ਦਿੰਦੇ ਦਿਖਾਉਣ ਵਾਸਤੇ, ਸੱਚ ਹੈ?
ਹਾਂਜੀ, ਇਹ ਸੱਚ ਹੈ ਜੀ।
ਹੂੰ।
ਬਸ ਕਿਉਂਕਿ ਐ ਨਾ ਜੀ, ਕੋਈ ਵੱਡੇ ਅਫਸਰ ਲੰਘਦੇ ਆ, ਡੀਸੀ ਐਸਐਸਪੀ ਲੰਘਦਾ, ਕੱਲ ਨੂੰ ਕਿਸੇ ਮਹਿਕਮੇ ਨੇ ਪੁੱਛ ਲਿਆ ਵੀ ਸਾਫ ਸਫਾਈ ਕਿੱਥੇ ਕੀਤੀ ਆ, ਕੱਲੀ ਪੁਲ ਨੇੜੇ ਸਾਫ ਸਫਾਈ ਕਰ ਜਾਂਦੇ ਆ, ਉਹ ਦੂਜੇ ਪੁਲ ਬਲੋਕ ਪਏ ਆ।
ਠੀਕ।